ਸਤਿ ਸ਼੍ਰੀ ਅਕਾਲ ਦੋਸਤੋ, ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਜੀ ਦਾ ਪਵਿੱਤਰ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਾਰ ਵੀ ਨੌਜਵਾਨਾਂ ਵੱਲੋਂ ਬਹੁਤ ਹੀ ਉਤਸ਼ਾਹ ਹੈ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਆਓ ਵੀਰਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਰੇ ਨਗਰ ਨਿਵਾਸੀ ਵੀਰਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਮਹੀਨੇ ਦੀਆਂ ਲੱਖ ਲੱਖ ਵਧਾਈਆਂ। ਤੇ ਕੱਲ ਨੂੰ ਇੱਥੇ ਧਰਮਸ਼ਾਲਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਭਵਨ ਦੇ ਵਿੱਚ ਕੱਲ ਨੂੰ ਲਾਸਟ ਦਿਨ ਹੈ ਭੋਗ ਪੈਣਗੇ। ਤਾਂ ਮੇਰੇ ਵੱਲੋਂ ਸਾਰੀ ਸੰਗਤ ਨੂੰ ਦੁਬਾਰਾ ਫੇਰ ਤੋਂ ਲੱਖ ਲੱਖ ਵਧਾਈਆਂ ਬਾਈ ਜੀ ਗੁਰੂ ਮਹਾਰਾਜ ਦੇ ਜਨਮ ਮਹੀਨੇ ਦੀਆਂ ਤੇ ਜਨਮ ਦੀਆਂ ਜੀ।
ਬਾਈ ਜੀ, ਜਿਵੇਂ ਕਿ ਆਪਾਂ ਨੇ ਆਹ ਝੋਪੜੀ ਤਿਆਰ ਕਰੀ ਹੈ, ਇਹ ਕਿੰਨੇ ਦਿਨਾਂ 'ਚ ਤਿਆਰ ਹੋਈ ਹੈ? ਪਹਿਲੀ ਵਾਰ ਕਰੀ ਹੈ ਕਿ ਹਰ ਸਾਲ ਤਿਆਰ ਕੀਤੀ ਜਾਂਦੀ ਹੈਗੀ?
ਬਾਈ ਜੀ ਇਹ ਸਾਡਾ ਪਨੇਰ ਇਹ ਬਣਾਇਆ, ਇਹ ਝੋਪੜੀ ਬਾਦ ਪਹਿਲੀ ਵਾਰ ਕਰਿਆ ਗਿਆ ਰੇ, ਤੇ ਅੱਜ ਤੋਂ ਪਹਿਲਾਂ ਅਲੱਗ-ਅਲੱਗ ਤਰ੍ਹਾਂ ਦੇ ਚੇਂਜ ਕੀਤੇ ਜਾਂਦੇ। ਇਹ ਮਤਲਬ ਕਿ ਇਸ ਤਰ੍ਹਾਂ ਭਵਨ ਦੇ ਵਿੱਚ ਚੌਥੀ ਵਾਰ ਮਨਾ ਰਹੇ ਅਸੀਂ ਇਹ ਮਤਲਬ ਕਿ ਜਨਮ ਦਿਨ ਜਨਮ ਬਾਬਾ ਜੀ ਦਾ। ਤੇ ਪਹਿਲਾਂ ਕੁਝ ਹੋਰ ਲੋਕੇਸ਼ਨ ਦਿਖਾਈ ਹੋਈ ਸੀ, ਇਸ ਵਾਰ ਅਸੀਂ ਨਵੀਂ ਲੋਕੇਸ਼ਨ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਸੰਗਤਾਂ ਨੂੰ ਵੀ ਪਤਾ ਲੱਗੇ ਵੀ ਹਾਂ ਮਹਾਰਾਜ ਨਾਲ ਜੁੜੇ ਹੋਏ ਤੇ ਪੁਰਾਣੇ ਸੱਭਿਆਚਾਰ ਬਾਰੇ ਦਿਖਾਇਆ ਗਿਆ ਸਾਰਾ। ਬਾਬਾ ਜੀ ਮਤਲਬ ਕਿ ਜੋ ਜੁੱਤੀਆਂ ਗੰਢਦੇ ਸੀ ਉਹ ਦਿਖਾਇਆ ਦਿਖਾ ਰੱਖਿਆ ਵਿੱਚ ਸਾਰਾ ਕੁਝ, ਅੰਦਰ ਵੀ ਜੁੱਤੀਆਂ ਲੱਗੀਆਂ ਹੋਈਆਂ ਤੇ ਮੀਰਾ ਬਾਈ ਦੀ ਦਿਖਾਈ ਗਈ ਹੈ ਵਿੱਚੋਂ ਜੋ ਵੀ ਉਹਨਾਂ ਦਾ ਇਤਿਹਾਸ ਬਾਰੇ। ਤੇ ਹਰ ਸਾਲ ਦੀ ਤਰ੍ਹਾਂ ਬਾਈ ਜੀ ਆਏ ਸਾਲ ਬਣਾ ਕਰਦੇ ਹਾਂ, ਕੁਛ ਕੋਸ਼ਿਸ਼ ਕਰਦੇ ਹਾਂ ਵੀ ਕੁਛ ਕੁਛ ਨਵਾਂ ਕਰੀਏ। ਤੇ ਬਾਕੀ ਸੰਗਤਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਇਸ ਭਵਨ ਦੇ ਵਿੱਚ। ਇਸ ਵਾਰ ਅਸੀਂ ਕੁਛ ਨਵਾਂ ਕਰਕੇ ਦਿਖਾਇਆ ਸੰਗਤਾਂ ਨੂੰ ਕੱਲ੍ਹ ਨੂੰ। ਬਾਕੀ ਤੇ ਕੱਲ੍ਹ ਇਹ ਪ੍ਰਕਾਸ਼ ਹੋਏ ਸੀਗੇ ਤੀਹ ਤਰੀਕ ਨੂੰ, ਤੇ ਕੱਲ੍ਹ ਨੂੰ ਇੱਕ ਤਰੀਕ ਨੂੰ ਭੋਗ ਪੈਣਗੇ ਜੀ। ਤਾਂ ਮੈਂ ਸਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਰੂਰ ਪਹੁੰਚੋ ਕੱਲ੍ਹ ਨੂੰ ਭੋਗ ਦੇ ਉੱਪਰ। ਤੇ ਪਕੌੜਿਆਂ ਦਾ ਲੰਗਰ ਲਾਇਆ ਸੰਗਤਾਂ ਲਈ, ਸਾਰਾ ਦਿਨ ਲੰਗਰ ਚੱਲੂਗਾ ਜੀ। ਬਹੁਤ।
ਇੱਕ ਬਾਈ ਜੀ ਐਡਰੈਸ ਦੱਸ ਦਿਓ ਇਹ ਆਪਣਾ ਕਿੱਥੇ ਹੈ।
ਇਹ ਐਡਰੈਸ ਬਾਈ ਜੀ ਸਿੱਧਾ ਸਮਾਧਾ ਰੋਡ, ਪੱਤੀ ਡੋਲਟਾ, ਸ੍ਰੀ ਗੁਰੂ ਰਵਿਦਾਸ ਭਵਨ, ਪਿੰਡ ਲੌਂਗੋਵਾਲ।
ਅੰਡਜ ਜੇਰਜ ਸੇਤਜ ਉਤਭੁਜ,
ਤੇ ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਗਾ ਜਨਮ ਦਿਨ ਮਨਾਉਣ ਦੇ ਲਈ।
ਬਹੁ ਪਰਕਾਰੀ ਪਾਲਕਾ।
ਤੇ ਲੰਗਰ ਚੱਲ ਰਿਹਾ ਜੀ ਹੁਣ ਵੀ ਸੰਗਤਾਂ ਦਾ। ਅੰਦਰ ਮਹਾਰਾਜ ਸਰੂਪ ਇੱਧਰ ਹੈਗੇ ਬਾਣੀ, ਅੰਦਰ ਵੀ ਦਿਖਾ ਦਿਓ ਬਾਈ ਤੁਸੀਂ ਇੱਕ ਵਾਰ ਮਾੜਾ ਜਿਹਾ ਆ ਜਾਓ।
ਤਿਸਹਿ ਪਰਾਪਤ ਹੋ ਰਾਮ ਨਾਮ ਰਸ ਅੰਤਰ ਮਾਨਾ।
ਸਾਡੇ ਹੀ ਬਹੁਤ ਸਤਿਕਾਰਯੋਗ ਬਾਬਾ ਲੱਸਾ ਦਾਸ ਜੀ, ਤੇ ਇਸ ਵਾਰ ਉਹਨਾਂ ਨੇ ਸਾਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ।
ਕਰ ਗਹਿ ਲੀਨੈ ਅੰਧ ਕੂਪ ਤੇ ਬਿਰਲੇ ਕੇ ਕਾਲਕਾ।
ਉਹਨਾਂ ਵੱਲੋਂ ਹੀ ਬਲਕਿ ਪਾਠ ਸਟਾਰਟ ਕੀਤੇ ਹੋਏ ਨੇ। ਅਸੀਂ ਉਹਨਾਂ ਦਾ ਹੀ ਵੱਲੋਂ ਦਿਲੋਂ ਸਤਿਕਾਰ ਕਰਦੇ ਹਾਂ ਬਹੁਤ ਜ਼ਿਆਦਾ।
ਆਦਿ ਅੰਤ ਮਧ ਪ੍ਰਭ ਸੋਈ, ਆਪੇ ਕਰਤਾ ਕਰੇ ਸੋਈ। ਪੰਪਾ ਮਿਟਿਆ ਸਾਧ ਸੰਗ ਤੇ ਦਾਲਦ ਨ ਕੋਈ ਕਾਲ ਕਾ।
ਸਾਰੀ ਸੰਗਤਾਂ ਬਹੁਤ ਹੀ ਸ਼ਰਧਾ ਨਾਲ ਸੇਵਾ ਕਰ ਰਹੀਆਂ ਨੇ ਬਾਈ ਇਸ ਨਗਰ ਦੇ ਵਿੱਚ। ਸਾਰੇ ਹੀ ਭਾਈਚਾਰੇ ਦੇ ਆਪਣੇ ਜੋ ਹੋਰ ਵੀ ਆਪਣੇ ਨਾਲ ਹੈਗੇ ਨੇ, ਸਾਰੇ ਹੀ ਬੜੀ ਪੂਰੇ ਹੀ ਜ਼ੋਰ ਨਾਲ ਸੇਵਾ ਕਰ ਰਹੇ ਨੇ।
ਊਤਮ ਬਾਗਤ ਕੀ ਮੰਗੋ ਰਮਾਲਾ। ਬਾਸਨ ਮੇਟਨ ਬਾਸਣ ਹੋਈਐ, ਕਲਮਲ ਸਗਲੇ ਜਾਲ ਕਾ।
ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ।
ਸੰਤਾਂ ਕੀ ਇਹ ਰੀਤ ਨਿਰਾਲੀ, ਪਾਰ ਬ੍ਰਹਮ ਕਰ ਦੇਖੈ ਨਾਲੀ।
ਹਰ ਇੱਕ ਮੇਰੇ ਵੀਰ ਭੈਣ ਭਾਈ ਵੱਲੋਂ, ਸੇਵਾ ਵੱਲੋਂ ਤੇ ਹਰ
ਰਾਤ
ਹਾਂਜੀ ਹਾਂ, ਬਹੁਤ ਬਹੁਤ ਹੀ ਬਹੁਤ ਹੀ ਜ਼ਿਆਦਾ ਸਹਿਯੋਗ ਮਿਲ ਰਿਹਾ ਸਾਨੂੰ ਨਗਰ ਦਾ ਜੀ, ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ।
ਪੱਖ ਤੋਂ ਮਤਲਬ ਬਹੁਤ ਹੀ।
ਯਹ ਲੇਖਾ ਅੰਤਰ ਜਾਮੀ ਨਿਮਖ ਨ ਬਿਸਰਹੁ ਪ੍ਰਭ ਮੇਰੇ ਸੁਆਮੀ। ਸਿਮਰ ਸਿਮਰ ਜੀਵਨ ਦਾਸਾ ਬਲ ਜਲ ਭੋਜਨ
ਉਹ ਕੀ ਖੰਡ ਦੀ ਮਤਲਬ
ਉੱਥੇ ਫੜਾ ਦਿਓ, ਉੱਧਰ ਉੱਥੇ ਉੱਥੇ ਭੇਜ ਦਿਓ ਉੱਧਰ।
ਨਾਨਕਾ।
ਖੰਡ ਪੰਜ ਕਿਲੋ ਚਾਹ ਦਿੱਤੀ ਇੱਕ, ਮਤਲਬ ਆਪਣੇ ਸੌ ਰੁਪਿਆ ਆਪਣੇ ਦੇਗ ਚ ਪਾਇਆ।
ਸੱਚੀ ਬਾਗ
ਇੱਕ ਮਿੰਟ ਆ ਗਿਆ ਮੈਂ, ਇੱਕ ਇੱਕ ਮਿੰਟ ਕਰ।
ਸਿਮਰਤ ਨਾਮ ਅਣਜੋਤ ਸੁਆਮੀ ਦਰਗਹਿ ਬਾਬਾ। ਚਾਰ ਪਦਾਰਥ ਆਨੰਦ ਸਾਸਿਦ ਨਾਮ ਨਿਧਾਨ ਸਹਿਜ ਸੁਖ ਨਾਉ ਨਿਤ।
ਬਸ ਕਾਲੇ ਨੂੰ ਫੜਾ ਦਿਓ, ਕਾਲੇ ਨੂੰ। ਗ- ਕਾਲਾ ਕਿੰਨੀ ਕਾ ਕਾਲਾ ਕਿੰਨੀ ਕਾ ਕਾਲਾ ਆਪਣਾ ਉੱਥੇ ਉੱਥੇ ਬੈਠਾ ਮੂਹਰੇ।
ਇਹ ਬਾਈ ਜੀ ਕਿੰਨਾ ਵੱਲੋਂ ਬਣਾਈ ਗਈ ਹੈਗੀ?
ਬਾਈ ਜੀ, ਇਹ ਨਾ ਆਪਣੇ ਅਮਨ ਕਾਰ ਡੈਕੋਰੇਸ਼ਨ ਪਿੰਡ ਲੌਂਗੋਵਾਲ ਤੇ ਉਹਨਾਂ ਦੇ ਵੱਲੋਂ ਇਹ ਹਰ ਸਾਲ ਤਿਆਰ ਕੀਤਾ ਜਾਂਦਾ ਨਵੇਂ ਤੋਂ ਨਵਾਂ ਬਣਾਵਣਾ। ਉਹਨਾਂ ਐਡਰੈਸ ਵੀ ਲਿਖਿਆ ਹੋਇਆ ਨੜਿੰਨਵੇਂ ਇੱਕ ਇਕਵੰਜਾ ਤਰਵੰਜਾ ਤਿੰਨ ਅਠਵੰਜਾ। ਇਹ ਨੰਬਰ ਤੇ ਕੰਟੈਕਟ ਕਰ ਸਕਦਾ ਕਿਸੇ ਵੀਰ ਨੇ ਨਵਾਂ ਸੈਟਅਪ ਤਿਆਰ ਕਰਵਾਉਣਾ ਹੋਵੇ ਤਾਂ ਉਹ ਨਵੇਂ ਤੋਂ ਨਵਾਂ ਕਰ, ਮਤਲਬ ਕਿ ਹਰ ਸਾਲ ਦੀ ਤਰ੍ਹਾਂ ਬਣਾਉਂਦੇ ਨੇ ਤੇ ਉਹਨਾਂ ਨੂੰ ਬਲਕਿ ਇਹ ਚੀਜ਼ਾਂ ਬਾਰੇ ਕਾਫੀ ਰੱਖਦੇ ਆ, ਅ, ਉਤਸ਼ਾਹ ਰੱਖਦੇ ਆ ਬਣਾਉਣ ਦਾ। ਇਸ ਵਾਰ ਵੀ ਸੈਟਅਪ ਬਰੋਟਾ ਲਾਇਆ ਦਿਖਾਇਆ ਗਿਆ ਉਹਨਾਂ ਵੱਲੋਂ। ਅ, ਸਾਰਾ ਸੈਟਅਪ ਉਹਨਾਂ ਨੇ ਤਿਆਰ ਕੀਤਾ ਹੋਇਆ ਸਾਰਾ।
ਹਾਥ ਹਮਾਰਾ ਕਛੁ ਨ।